ਚੱਲਿਆ ਕਿੰਨਾ ਹੋਇਆਗਾ ਇਹ?
ਚੱਲਿਆ ਇਹ 24-2500 ਘੰਟਾ ਚੱਲਿਆ ਬਈ।
24-2500 ਘੰਟਾ ਚੱਲਿਆ ਹੋਇਆਗਾ। ਡਬਲ ਡਿਸਟ੍ਰੀਬਿਊਟਰ ਹੈ, ਡਬਲ ਪੰਪ ਹੈ।
ਹਾਂ ਬਈ।
ਇੱਕ ਵਾਰੀ ਇਹਦੀ ਸਟਾਰਟਿੰਗ ਚੈੱਕ ਕਰਵਾ ਬਾਈ। ਨਹੀਂ, ਰੇਸ ਥੋੜੀ ਜਿਹੀ ਕਰ ਲਾ ਬੰਦ। ਪਾਵਰ ਸਟੀਅਰਿੰਗ ਆ, 3 ਸਪੀਡ ਹੈ। ਲੋ ਵੀ ਮਿੱਤਰੋ, ਪਿੰਡ ਢਪਾਲੀ ਆਏ ਹੋਏ ਆ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ, ਫੂਲ ਤੋਂ 5 ਕਿਲੋਮੀਟਰ ਹੈ। ਤੇ ਅੱਜ ਇੱਕ ਟਰੈਕਟਰ ਲੱਭ ਕੇ ਲਿਆਂਦਾ ਸਵਰਾਜ, ਸਵਰਾਜ 855 ਦਾ ਵੱਡਾ ਭਾਈ, 63 ਹਾਰਸ ਪਾਵਰ ਵਾਲਾ 963। ਬਈ ਦਿਖਾਈ ਇੱਧਰ। ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ, ਟਾਇਰਾਂ ਦੀ ਕੰਡੀਸ਼ਨ 90 ਪੈਸੇ। ਤੇ ਪਹਿਲਾਂ ਬਾਈ ਗੁਰਜੀਤ ਨਾਲ ਗੱਲ ਕਰਦੇ ਆ। ਕੀ ਹਾਲ ਆ ਬਾਈ?
ਵਧੀਆ।
ਤੇ ਕਿੰਨਾ ਮਾਡਲ ਆ ਤੁਹਾਡਾ ਟਰੈਕਟਰ ਇਹ?
19 ਮਾਡਲ ਆ ਬਈ।
2019 ਮਾਡਲ ਆ। ਤੇ ਟਾਇਰਾਂ ਦੀ ਕੰਡੀਸ਼ਨ ਕੀ ਆ ਬਾਈ? ਹੈਗੇ ਆ 85 ਪੈਸੇ ਨਾ?
ਹਾਂ, 85 90 ਪੈਸੇ ਹੈਗੇ ਆ ਬਈ।
ਚੱਲਿਆ ਕਿੰਨਾ ਹੋਇਆਗਾ ਇਹ?
ਚੱਲਿਆ ਇਹ 24-2500 ਘੰਟਾ ਚੱਲਿਆ ਬਈ।
24-2500 ਘੰਟਾ ਚੱਲਿਆ ਹੋਇਆਗਾ ਬਈ। ਆ ਬਲਾਕ ਵਗੈਰਾ ਦਾ ਸਾਰਾ ਆ ਪੰਪ ਚੈੱਕ ਕਰਵਾ ਦਿਓ ਹੁਣ, ਜਿੰਨਾ ਵੀ ਆ ਸਾਰਾ ਕੁਝ ਉਦਾਂ ਓਰੀਜਨਲ ਹੀ ਆ। 3 ਸਪੀਡ ਆ ਬਾਈ?
ਹਾਂ, 3 ਸਪੀਡ ਆ ਬਈ।
3 ਸਪੀਡ ਆ। ਆ ਰਿੰਬ ਵੀ ਚੈੱਕ ਕਰਵਾ ਦਿਓ ਬਾਈ, ਕਿਸੇ ਪਾਸਿਓਂ ਵੀ ਨਿਕਲ ਵਗੈਰਾ ਨਹੀਂ ਉੱਡਿਆ ਹੋਇਆ। ਇਧਰੋਂ ਪਿੱਛੋਂ ਲੈਂਕਾਂ ਵਗੈਰਾ ਦਾ। ਡਬਲ ਡਿਸਟ੍ਰੀਬਿਊਟਰ ਆ, ਡਬਲ ਪੰਪ ਹੈ।
ਹਾਂ ਬਈ।
ਤੇ ਇਧਰੋਂ ਵੀ ਚੈੱਕ ਕਰਵਾ ਦਿਓ। ਆ ਬਾਈ ਭੱਠੀ ਚੈੱਕ ਕਰਾਇਓ ਤੇ ਭੱਠੀ ਚੈੱਕ ਕਰਾ ਦਿਓ, ਜਿੰਨਾ ਵੀ ਸਾਰਾ ਸੋ ਦਾ ਪਲੇਟਫਾਰਮ ਦਾ ਚੈੱਕ ਕਰਾ ਦਿਓ, ਆ ਡਬਲ ਪੰਪ ਦਾ। ਇੱਕ ਵਾਰੀ ਇਹਦੀ ਸਟਾਰਟਿੰਗ ਚੈੱਕ ਕਰਵਾ ਬਾਈ। ਕਰੀਂਗੇ ਸਟਾਰਟ। ਨਹੀਂ, ਰੇਸ ਥੋੜੀ ਜਿਹੀ ਕਰ ਲਾ ਬੰਦ। ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਨੰਬਰ HR ਹਰਿਆਣੇ ਦਾ ਬਈ।
ਨੰਬਰ ਹਰਿਆਣੇ ਦਾ ਹੈਗਾ। ਐਨਓਸੀ ਹੈਗੀ ਆ?
ਹਾਂ, ਐਨਓਸੀ ਹੈਗੀ ਆ ਬਈ।
ਐਨਓਸੀ ਮਿਲ ਜੂਗੀ। ਤੇ ਪਾਵਰ ਸਟੀਅਰਿੰਗ ਆ, 3 ਸਪੀਡ ਹੈ, ਛਤਰੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂ, ਨਵੀਂ ਲਵਾਈ ਆ ਪਿੱਛੇ ਬਈ।
ਨਵੀਂ ਲਵਾਈ ਆ। ਤੇ ਜੇ ਹੁਣ ਆਪਾਂ ਗੱਲ ਕਰੀਏ ਰੇਟ ਦੀ?
ਇਹ ਡਿਮਾਂਡ 5.5 ਲੱਖ ਰੁਪਈਆ ਬਈ ਇਹਦੀ।
ਡਿਮਾਂਡ 5.5 ਲੱਖ ਰੁਪਇਆ। ਮੌਕੇ ਤੇ ਕਿੰਨੇ ਦਾ ਦੇ ਦੇਂਗਾ?
ਦੇ ਦਾਂਗੇ, 40 ਦਾ ਦੇ ਦਾਂਗੇ ਬਈ।
5,40,000 ਦਾ। 5000 ਹੋਰ ਕਰ ਦੀ, 5,35,000 ਰੁਪਏ ਦਾ ਦੇ ਦੀ।
ਕੋਈ ਨਾ ਬਈ, ਕਰਦਾ।
ਲੋ ਵੀ ਸੱਜਣੋ, 5,35,000 ਦਾ ਬਣ ਜੂਗਾ 963। ਤੇ ਜਿਹਨੇ ਵੀ ਲੈਣਾ ਤੇ ਇੱਕ ਵਾਰੀ ਨੰਬਰ ਦੱਸ ਦਿਓ।
8449980862।
ਤੇ ਪਿੰਡ ਢਪਾਲੀ ਇਹ ਕਿੱਥੇ ਜੇ ਪੈ ਗਿਆ?
ਇਹ ਫੂਲ ਕੋਲੇ ਆ ਬਈ, ਰਾਮਪੁਰਾ।
ਫੂਲ ਤੋਂ ਮੈਂ ਪਹਿਲਾਂ ਵੀ ਦੱਸਤਾ ਵੀ ਫੂਲ ਤੋਂ 5 ਕਿਲੋਮੀਟਰ ਦੂਰ ਆ। ਤੇ ਬਾਕੀ ਜਿਨ੍ਹਾਂ ਨੇ ਵੀ ਲੈਣਾ 963 ਤਾਂ ਨੰਬਰ ਬਾਈ ਉਹਨਾਂ ਦਾ ਸਕਰੀਨ ਤੇ ਚਲਾਤਾ, ਕਰ ਲਿਓ ਸੰਪਰਕ।